ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਵੀਰ ਗੋਰੇ ਗਿੱਲ ਦੇ ਘਰੇ ਬਣਾ ਰਹੇ ਆ, ਗਿੱਲ ਡੇਅਰੀ ਫਾਰਮ ਦੀ। ਨੌਜਵਾਨ ਵੀਰ ਆ, ਵਪਾਰ ਦਾ ਕੰਮ ਕਰਦਾ। ਡੇਲੀ ਵਾਂਗੂ ਇਸ ਘਰੇ ਪਸ਼ੂ ਆਉਂਦੇ ਆ, ਜ਼ਿਆਦਾਤਰ ਜਰਸੀਆਂ ਹੀ ਆਉਂਦੀਆਂ, ਸੂਈਆਂ ਸਵਾਈਆਂ ਵੀ ਆਉਂਦੀਆਂ ਤੇ ਗੱਭਣਾਂ ਵੀ ਆਉਂਦੀਆਂ। ਜੀਰੇ ਵਾਲੇ ਇਸ ਏਰੀਏ 'ਚੋਂ ਮੁੱਲ ਰੇਟ ਵੀਰ ਦੇ ਸਾਰਿਆਂ ਨਾਲੋਂ ਜਾਇਜ਼ ਹੀ ਹੁੰਦੇ। ਬਾਕੀ ਤੁਸੀਂ ਸਾਰੇ ਵੀਰ ਗੋਰੇ ਨੂੰ ਜਾਣਦੇ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਪਸ਼ੂ ਵਿਖਾਉਣੇ ਆ। ਨਗ ਤਾਂ ਵੱਧ ਸੀ, ਪਰ ਮੇਰੇ ਆਉਣ ਤੋਂ ਕੁਛ ਪਹਿਲਾਂ ਨਗ ਸੇਲ ਹੋ ਗਿਆ, ਹੁਣ ਤਿੰਨ ਨਗ ਰਹਿ ਗਏ ਆ। ਤੇ ਖਾਸ ਗੱਲ ਇੱਕ ਇਹ ਰਹੂਗੀ ਕਿ ਦੋ ਤਾਜ਼ੀਆਂ ਸੂਈਆਂ ਵਹਿੜਾਂ ਤੇ ਦੋਵਾਂ ਦੇ ਮਗਰ ਹੀ ਵੱਛੀਆਂ, ਸੋਹਣੀਆਂ ਜਰਸੀ ਨਸਲ ਦੀਆਂ ਵੱਛੀਆਂ। ਮੁੱਲ ਛੋਟੇ ਛੋਟੇ ਆਉਣਗੇ, ਇਨਫੋਰਮੇਸ਼ਨ ਲੈ ਦੇਣਾ, ਆਪ ਕਰਦੇ ਗੱਲਬਾਤ, ਦਿੰਦੇ ਪ੍ਰੋਪਰ ਸਾਰੀ ਇਨਫੋਰਮੇਸ਼ਨ ਆ ਗਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਪਿੰਡ ਜੀਰਾ ਸ਼ਹਿਰ ਤੋਂ 5 ਕਿਲੋਮੀਟਰ ਆਟਾ ਜੀ ਤੇ ਮੋਗੇ ਤੋਂ 20 ਕਿਲੋਮੀਟਰ ਆਟਾ ਜੀ।
ਮੋਬਾਈਲ ਨੰਬਰ ਦੱਸ ਦਿਓ।
97812 30900 ਜੀ।
ਇੱਕ ਵਾਰੀ ਫੇਰ ਦੱਸ ਦਿਓ।
97812 30900 ਜੀ।
ਤਿੰਨ ਪਸ਼ੂ ਗੋਰੇ?
ਇਸ ਟਾਈਮ ਤੇ ਆਪਣੇ ਕੋਲ ਤਿੰਨ ਵਹਿੜਾਂ ਰਹਿ ਗਈਆਂ ਵੀਰੇ, ਦੋ ਵਹਿੜਾਂ 'ਚ ਸੁਬਾਹ ਹੀ ਸੂਈਆਂ ਵਾ ਤੇ ਇੱਕ ਗੱਭਣ ਆ ਜੀ।
ਕਿੰਨਵਾਂ ਸੂਆ ਇਹਦਾ?
ਇਹ ਵੱਛੀ ਵੀਰੇ ਦੂਜੇ ਸੂਏ ਸੂਈ ਆ ਤੇ ਮਗਰ ਵੀ ਵੱਛੀ ਬਹੁਤ ਜ਼ਿਆਦਾ ਚੰਗੀ ਦਿੱਤੀ ਆ। ਹਾਂਜੀ।
ਕਿੰਨਾ ਕੁ ਦੁੱਧ ਪਿਆਈ ਤੇਰੇ ਹਿਸਾਬ ਨਾਲ ਕਰੇ?
ਦੁੱਧ ਵੀਰੇ ਜਿਹੜਾ ਮਾਲਕਾਂ ਨੇ ਆਪਾਂ ਨੂੰ ਦੱਸਿਆ 14 ਕਿਲੋ ਦੁੱਧ, ਵੀ ਜਿਹੜੇ ਭਰਾ ਨੇ ਕੋਈ ਵੀ ਵਹਿੜ ਲੈਣੀ ਆਪਦੀ ਸਮਝ ਨਾਲ ਲਵੇ ਵੀ ਕਿੰਨਾ ਲੈ ਸਕਦਾ। ਵੀ ਆਪਣੀਆਂ ਤਾਂ ਅੱਜ ਮੰਨ ਕੇ ਚਲੋ ਵੀ ਰਾਤ ਆਈਆਂ ਹਨਾ, ਅੱਜ ਚਲੀਆਂ ਜਾਣਾ ਇਹਨਾਂ ਨੇ, ਵੀ ਆਪਾਂ ਵਿੱਚ ਵੜ ਕੇ ਨਹੀਂ ਦੇਖਿਆ।
ਠੀਕ ਹੈ।
ਵੀ ਜੋ ਵੀ ਕਿਸੇ ਭਰਾ ਨੇ ਲੈਣੀ ਆਪਦੀ ਸਮਝ ਨਾਲ ਲੈ ਲਵੇ, ਉਹ ਕਿੰਨਾ ਲੈ ਸਕਦਾ।
ਸਹੀ ਹੈ। ਜਾਇਜ਼ ਜਿਹਾ ਮੁੱਲ।
ਜਾਇਜ਼ ਮੁੱਲ ਵੀਰੇ ਬੱਚੀ ਦਾ 45,000 ਚ ਮਾਨਤਾਨ ਕਰ ਦਾਂਗੇ। ਲੇਵਾ ਲੂਆ ਬਹੁਤ ਆ ਬੱਚੀ ਦਾ, ਮੰਨ ਲਓ ਮਗਰ ਬੱਚਾ ਬਹੁਤ ਚੰਗਾ, ਬਾਕੀ ਦੋ ਵਹਿੜਾਂ ਦੀ ਜੇਰ ਦੀ ਗਾਰੰਟੀ ਹੋਊਗੀ ਵੀਰੇ।
ਕੱਢੀ। ਸਹੀ ਹੈ। ਦੋਸਤੋ, ਦੋ ਤਾਜ਼ੀਆਂ ਸੂਈਆਂ ਵਹਿੜਾਂ, ਦੋਵਾਂ ਦੀ ਵੀਰ ਕਹਿੰਦਾ ਜੇਰ ਦੀ ਆਪਣੀ ਗਾਰੰਟੀ ਹੋਊ ਤੇ ਦੋਵਾਂ ਦੇ ਮਗਰ ਵੱਛੀਆਂ। ਘਰੇ ਦੁੱਧ ਪੀਣ ਵਾਲੇ ਭੈਣ ਭਰਾ ਮੈਨੂੰ ਬਹੁਤ ਸਾਰੇ ਫੋਨ ਲਾਉਂਦੇ ਹੁੰਦੇ ਆ, ਬਾਈ ਯਾਰ ਕਿ ਆਪਾਂ ਜਰਸੀ ਲੈਣੀ ਆ ਬਾਈ ਹਿੰਮਤ, ਘਰੇ ਦੁੱਧ ਪੀਣ ਨੂੰ ਲੈਣੀ ਆਪਾਂ ਸੂਈ ਸਵਾਈ ਆ ਤੇ ਲੈਣੀ ਵੱਛੀ ਵਾਲੀ ਆ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਦੋ ਜਰਸੀਆਂ ਬਹੁਤ ਸੋਹਣੀਆਂ ਤੇ ਮਗਰ ਵੱਛੀਆਂ ਵੀ ਬਹੁਤ ਸੋਹਣੀਆਂ। 14 ਕਿਲੋ ਦੁੱਧ ਵੀਰ ਕਹਿੰਦਾ ਪਹਿਲਾਂ ਨੇ ਦਿੱਤਾ। ਬਾਕੀ ਬਾਈ ਕਹਿੰਦਾ ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਦੇਊਗੀ। ਬਾਕੀ ਵੀਰ ਦੀ ਗੱਲ ਵੀ ਸਹੀ ਆ, ਵੀਰ ਕਹਿੰਦਾ ਰਾਤ ਆਪਣੇ ਘਰੇ ਆਈਆਂ, ਅੱਜ ਵੀਰ ਕਹਿੰਦਾ ਆਪਣੇ ਘਰੋਂ ਇਹਨਾਂ ਨੇ ਚਲੀਆਂ ਜਾਣਾ। ਆਪਾਂ ਕਿਹੜੇ ਇਹਨਾਂ ਦੇ ਵਿੱਚ ਵੜੇ ਆ ਕਿ ਇਹਨਾਂ ਨੇ ਇੰਨਾ ਦੁੱਧ ਦੇਣਾ। ਬਾਕੀ ਇਹਨਾਂ ਨੇ ਆਪਦੀ ਸਮਝ ਨਾਲ ਲਈਆਂ, ਜਿਹਦੇ ਪਸੰਦ ਆਉਣਗੀਆਂ ਅਗਲਾ ਆਪਦੀ ਸਮਝ ਨਾਲ ਲੈ ਲੇ। ਬਾਕੀ ਹਵਾਨਾ ਸੋਹਣਾ ਵੱਡਾ, ਹਵਾਨੇ ਦੇ ਹਿਸਾਬ ਨਾਲ ਉਮੀਦ ਕਰ ਸਕਦੇ ਆ ਵੱਛੀ ਸਿਆਲੋ ਸਿਆਲ ਕਰਮਾਂ ਵਾਲੀ ਵਧੀਆ ਖੁੱਲਾ ਦੁੱਧ ਪਿਆ ਜੂ। ਥਣ ਪੂਰੇ ਚੰਗੇ, ਹੱਥ ਦੀ ਚੁਆਈ ਵਾਲੇ ਗੁਲਾਬੀ ਆ, ਗਾੜੀ 'ਚ ਵੀ ਦੁੱਧ ਚੰਗਾ ਹੋਊ। ਮੂਹਰਲੇ ਥਣ ਤੋਂ ਫੁੱਟ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬਹੁਤ ਸੋਹਣੀ ਜਰਸੀ।
ਲੇਵਾ ਤਾਂ ਬਾਹਲਾ ਸੋਹਣਾ ਵੀਰੇ, ਬੱਚੀ ਦੀ ਕੁਆਲਿਟੀ ਬਹੁਤ ਆ। ਲੇਵੇ ਦੇ ਹਿਸਾਬ ਨਾਲ ਭਾਵੇਂ 17 18 ਕਿਲੋ ਦੁੱਧ ਕਹਿ ਦੋ, ਪਰ ਆਪਾਂ ਇਹ ਗੱਲ ਕਹਿਣੀ ਨਹੀਂ ਵੀਰੇ ਹਨਾ, ਵੀ ਅਗਲਾ ਆਪਦੀ ਸਮਝ ਨਾਲ ਲਵੇ।
ਸਹੀ ਆ।
ਦੋਸਤੋ, ਲੇਵੇ ਦੇ ਹਿਸਾਬ ਨਾਲ ਵੀਰ ਕਹਿੰਦਾ ਭਾਵੇਂ 17 18 ਕਿਲੋ ਦੁੱਧ ਕਹਿ ਦਈਏ, ਪਰ ਆਪਾਂ ਨਹੀਂ ਵੀਰ ਕਹਿੰਦਾ ਕਹਿੰਦੇ, ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਦੁੱਧ 17 ਦਿੰਦੀ ਆ, 18 ਦਿੰਦੀ ਆ ਜਾਂ ਜਿੰਨਾ ਵੀ ਦਿੰਦੀ ਆ। ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ, ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵੈੜ ਨੇ ਵੱਛੀ ਨੇ ਤਿਆਰ ਹੋ ਜਾਣਾ। ਵੱਛੇ ਦਾ ਇੰਨਾ ਹੁੰਦਾ ਜਿਹੜਾ ਆਪਾਂ 1.5 2 ਮਹੀਨੇ ਦੁੱਧ ਪਿਆਉਣੇ ਆ, ਉਹ ਐਵੇਂ ਜਾਂਦਾ, ਵੱਛੀ ਨੂੰ ਪਿਆਇਆ ਰਾਸ ਆ ਜਾਂਦਾ, ਕਿਉਂਕਿ ਹੋਰ ਸਮੇਂ ਸਵੇਰ ਨੂੰ ਇਹਨੇ ਮਗਰ ਵੈੜ ਤਿਆਰ ਹੋ ਜਾਣਾ ਹੁੰਦਾ ਤੇ ਵੱਛਾ 1.5 2 ਮਹੀਨੇ ਦੁੱਧ ਪਿਆ ਕੇ ਬਾਅਦ ਚ ਵੀ ਛੱਡਣਾ ਪੈਂਦਾ। 2 ਨੰਬਰ ਤੇ ਆ ਜਾਈਏ ਗੁਰੇ।
ਇਹ ਵੀ ਵੈੜ ਵੀਰੇ ਸੁਬਾਹ ਹੀ ਸੂਈ ਆ, ਮੰਨ ਲਓ ਇਹਨਾਂ ਦਾ ਘੰਟੇ ਦਾ ਫਰਕ ਹੀ ਆ ਸੁਬਾਹ।
ਠੀਕ ਆ।
ਤੇ ਮਗਰ ਇਹਦੇ ਵੀ ਵੱਛੀ ਆ ਵੀਰੇ ਜਰਸੀ। ਤੇ ਸੂਆ ਦੂਜਾ ਜੀ, ਜਿਹੜਾ ਮਾਲਕਾਂ ਦੇ ਦੱਸਣ ਮੁਤਾਬਕ 13 ਤੋਂ 14 ਕਿਲੋ ਦੁੱਧ ਦੱਸਿਆ ਜੀ ਮਗਰਲੇ ਸੂਏ ਦਾ।
ਠੀਕ ਆ।
ਹਾਂਜੀ।
ਜਾਇਜ਼ ਜਿਹਾ ਮੁੱਲ?
ਵੀਰੇ ਇਹਦਾ ਮੁੱਲ 38 40 ਜਿੰਨਾ ਮਰਜ਼ੀ ਕਰ ਲਈਏ ਨਾ, 36,000 ਦੀ ਯੈਸ ਤੇ ਨੋ ਹੋਣੀ ਆ।
36 ਦੀ।
ਹਾਂ, ਵੀ ਕਈ ਭਰਾ ਮੁੜ ਕੇ ਫੋਨ ਲਾ ਕੇ ਕਹਿੰਦੇ ਆ ਵੀ ਇੰਨੇ ਲੈ ਲਾ, ਓਨੇ ਲੈ ਲਾ, ਵੀ ਉਹ ਕੰਮ ਨਹੀਂ, ਇਹ ਤੇ ਜੈਸ ਨੋ ਹੀ ਆ 36 ਦੀ ਹੈ ਨਾ।
ਠੀਕ ਆ।
ਤੇ ਜੇ ਮਾਨਤਾਨ ਕਰਾਉਣਾ ਫਿਰ 38 ਚੋਂ ਮਾਨਤਾਨ ਕਰ ਦਾਂਗੇ।
ਸਹੀ ਆ, ਫਿਰ 2000 ਵੱਧ ਕਹਿ ਦੇਣੇ ਪਹਿਲਾਂ ਹੀ। ਦੋਸਤੋ, ਵੀਰ ਕਹਿੰਦਾ ਯੈਸ ਨੋ ਵਾਲਾ ਮੁੱਲ ਹੀ ਆ 2 ਨੰਬਰ ਦਾ, 1 ਨੰਬਰ 'ਚ ਥੋੜਾ ਘਣਾ ਮਾਨ ਹੋ ਜਾਊਗਾ, ਕਿਉਂਕਿ ਬਾਈ ਕਹਿੰਦਾ ਮੁੱਲ ਆਪਾਂ ਮੰਗਿਆ ਹੀ ਉਹਨਾਂ ਯੈਸ ਨੋ ਵਾਲਾ ਮੁੱਲ ਕਰਨ ਨੂੰ। ਬਾਈ ਕਹਿੰਦਾ ਫਿਰ 38,000 ਕਰਾ ਲਓ, 2000 ਤੁਹਾਨੂੰ ਛੱਡ ਦੂਗਾ ਤੇ 36 ਦੀ ਲੈ ਜਾਓ। ਤੇ ਜੇ ਯੈਸ ਨੋ ਆ ਫਿਰ 36 ਆ, 36 ਲੈਣਾ, ਵਿੱਚੋਂ ਛੋੜ ਵੀਰ ਕਰ ਦੂਗਾ। 13 14 ਕਿਲੋ ਬਾਈ ਦੱਸਦਾ ਕਿ ਦੁੱਧ ਪਹਿਲਣ ਨੇ ਦਿੱਤਾ, ਦੂਜੇ ਸੂਏ ਸੂਈ ਹੈ। 1 ਨੰਬਰ ਦੀ ਤੇ 2 ਨੰਬਰ ਦੀ ਜੇਰ ਵੀਰ ਕਹਿੰਦਾ ਕੰਪਲੀਟ ਆ, ਜੇਰ ਪੈ ਗਈ ਹੈ। ਜੇਰ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਹੋਊਗੀ। ਥਣ ਇਹਦਾ ਵੀ ਪੂਰਾ ਚੰਗਾ, ਮੋਟਾ ਜਾਨ ਵਾਲਾ, ਹੱਥ ਦੀ ਚਵਾਈ ਵਾਲਾ, ਕੋਈ ਵਾਧੂ ਹੈ ਨਹੀਂ ਫੋਟ ਛਾਂਗ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਇਹਨਾਂ ਦਾ ਦੁੱਧ ਮੱਝਾਂ ਵਰਗਾ ਹੁੰਦਾ ਕਰਕੇ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਇੰਨੇ ਦੁੱਧ ਵਾਲੀ ਜੇ ਮੱਝ ਲੈਂਦੇ ਆ, ਲੱਖ ਦੇ ਨੇੜੇ ਤੇੜ ਆਊਗੀ, ਤੇ ਇਹਨਾਂ ਦਾ ਮੁੱਲ ਫੰਡਰ ਮੱਝ ਨਾਲੋਂ ਵੀ ਘੱਟ ਹੁੰਦਾ, ਤਾਂ ਕਰਕੇ ਵਿਕਰੀ 'ਚ ਬਹੁਤ ਰਹਿੰਦੀਆਂ, ਪਰ ਨਗ ਥੋੜੇ ਆ। ਥਣਾਂ ਦੀ ਸਾਫ ਸੁਥਰੀ ਆ। 36,000 ਦੀ ਦੇ ਦੇਣੀ ਆ। ਦੁੱਧ 13 14 ਕਿਲੋ ਪਹਿਲਾਂ ਨੇ ਦਿੱਤਾ ਤੇ ਮਗਰ ਵੱਛੀ ਫੀਮੇਲ ਕਾਫ ਵਛੜੀ।
ਵੱਛੀ ਬਹੁਤ ਚੰਗੀ ਵੀਰੇ, ਜਰਸੀ ਮੰਨ ਲਓ, ਛੋਟੀ ਬੂਥੀ ਆ, ਪਿਓਰ ਜਰਸੀ ਵੱਛੀ ਆ ਮਗਰ।
ਬਹੁਤ ਸੋਹਣਾ ਬੱਚਾ ਹੈ, ਆਉਂਦੇ ਸੂਏ ਨੂੰ ਇਹ ਵੀ ਮਗਰ ਵੈੜ ਤਿਆਰ ਹੋ ਜੂਗੀ। ਮੁੱਲ ਸਿਰਫ 36,000, 35 36,000 ਦੀ ਫਿਰ 13 14 ਕਿਲੋ ਦੁੱਧ ਵਾਲੀ ਜਰਸੀ ਦਿੰਦਾ ਵੀ ਕੌਣ ਆ? ਕੋਈ ਨਹੀਂ ਦਿੰਦਾ। ਲੱਖ ਰੁਪਈਏ ਦੀ ਮੱਝ ਇੱਕ ਪਾਸੇ ਖੜਾ ਲਿਓ, ਇੱਕ ਪਾਸੇ 36,000 ਵਾਲੀ ਖੜਾ ਲਿਓ, ਓਨਾ ਦੁੱਧ ਉਹਨੇ ਦੇਣਾ, ਓਨਾ ਇਹਨੇ ਦੇਣਾ। ਤੇ 3 ਨੰਬਰ ਤੇ ਲਾਸਟ ਗੱਭਣ ਵੈੜ, ਕਿੰਨਵਾਂ ਸੂਆ ਗੁਰੇ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ। ਲੈਣੇ ਹਫਤੇ ਦੇ ਅੰਦਰ ਬਾਹਰ ਵਾਲੀ ਆ ਵੀਰੇ, ਮੰਨ ਕੇ ਚੱਲੋ।
ਠੀਕ ਹੈ।
ਹਫਤਾ ਕੁ ਲਊਗੀ ਇਹ।
ਠੀਕ ਹੈ।
ਤੇ ਦੁੱਧ ਜਿਹੜਾ ਆਪਾਂ ਨੂੰ ਦੱਸਿਆ ਵੀਰੇ 12 ਤੋਂ 13 ਕਿਲੋ ਮਾਲਕਾਂ ਨੇ ਇਹਦਾ।
ਠੀਕ ਹੈ।
ਹਾਂਜੀ।
ਜਾਇਜ਼ ਜਿਹਾ ਮੁੱਲ?
ਇਹਦਾ 34,000 ਚ ਮਾਨਤਾਨ ਕਰ ਦਾਂਗੇ ਵੀਰੇ।
ਸਹੀ ਹੈ।
3 ਨੰਬਰ ਲਾਸਟ ਦੂਜੇ ਸੂਏ ਬਾਈ ਕਹਿੰਦਾ ਸੂੰਦੀ ਆ, 12-13 ਕਿਲੋ ਦੁੱਧ ਦਿੱਤਾ ਪਹਿਲਾਂ ਨੇ, ਹਫਤੇ ਦੀ ਕੱਚੀ ਆ, ਹਫਤੇ ਦੇ ਅੰਦਰ ਬਾਹਰ ਸੂ ਪੂ, ਕੋਈ ਇੱਕ ਦਿਨ ਪਹਿਲਾਂ ਵੀ ਸੂ ਸਕਦੀ ਆ। ਵੈੜ ਕੱਦ ਕਾਠ ਵਾਲੀ ਆ, ਮੁੱਲ ਜਮਾ ਜਾਇਜ਼, ਛੋਟਾ ਜਿਹਾ ਭਾ 34,000 ਦੀ ਦੇ ਦੇਣੀ ਆ। ਵਜਨ ਵੁਜਨ ਬਹੁਤ ਹੈ, ਸੀਲ ਸਾਊ ਫੁੱਲ ਹੈ, ਐਵੇਂ ਕੋਈ ਭੈਣ ਭਰਾ ਗਰਮ ਨਾ ਮੰਨੇ। ਵੀਰ ਨੇ
ਵੈੜ ਵੀਰੇ ਡਰਦੀ ਆ, ਘੰਟਾ ਕੀ ਹੋਇਆ ਤਾਂ ਹੀ ਮੈਟਾਂ ਤੇ ਤੁਰਦੀ ਨਹੀਂ ਖੁੱਲ ਗਏ।
ਠੀਕ ਹੈ, ਸਹੀ ਹੈ। ਦੋਸਤੋ, ਵੀਰ ਨੇ ਲੇਵੇ ਤੇ ਹੱਥ ਮਾਰਿਆ ਤੇ ਪੂਛ ਤਾਂਹ ਨੂੰ ਚੱਕ ਲਈ ਸੀ। ਵਲ ਢਿੱਲਾਂ ਹਜੇ ਪਈਆਂ ਬਹੁਤ ਆ, ਕੱਲੀ ਕੱਚੀ ਕੱਚੀ ਹੈ, ਇੱਕ ਹਫਤੇ ਦੀ ਕੱਚੀ ਹੈ, 5-7 ਦਿਨ ਵਧੀਆ ਸੇਵਾ ਹੋ ਜਾਂਦੀ, ਸੋਹਣਾ ਹਵਾਨਾ ਤਿਆਰ ਕਰਕੇ ਸੂ 34,000 ਦੀ ਦੇ ਦੇਣੀ ਆ। ਜਿਹਦੇ ਪਸੰਦ ਆਊਗੀ ਬੇਫਿਕਰ ਹੋ ਕੇ ਅਗਲਾ ਆ ਜੇ, ਵਿੱਚੋਂ ਵੀਰ ਛੋੜ ਕਰ ਦੂਗਾ। ਅੱਜ ਦੀ ਵੀਡੀਓ ਦੇ ਵਿੱਚ ਇਹ ਤਿੰਨ ਪਸ਼ੂ ਆ, ਦੋ ਤਾਜ਼ੀਆਂ ਸੂਈਆਂ ਜਰਸੀਆਂ, ਦੋਵਾਂ ਦੇ ਮਗਰ ਵੱਛੀਆਂ ਤੇ ਇੱਕ ਗੱਭਣ ਵੈੜ। ਮੁੱਲ ਜਮਾ ਜਾਇਜ਼, ਬਿਲਕੁਲ ਛੋਟੇ ਭਾਅ। ਇੱਕ ਨੰਬਰ 45,000 ਦੀ, 45,000 ਚੋਂ ਮਾਣ ਹੋ ਜੂ। ਦੋ ਨੰਬਰ 36,000 ਦੀ, ਦੋਵਾਂ ਦੇ ਮਗਰ ਵੱਛੀਆਂ। ਤਿੰਨ ਨੰਬਰ ਲਾਸਟ 34,000 ਦੀ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਜੇ ਕਿਸੇ ਨੇ ਘਰੇ ਆਉਣਾ, ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਜੀਰੇ ਤੋਂ ਮੋਗਾ ਰੋਡ ਤੇ ਬਾਈ ਹੋਣਾਂ ਦਾ ਪਿੰਡ ਹੈ, ਮਸਾਂ 4 ਕਿਲੋਮੀਟਰ ਵਾਂਗੂ ਹੋਣਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਵੀਰ ਨੂੰ ਫੋਨ ਲਾ ਲਿਓ, ਪ੍ਰੋਪਰ ਐਡਰੈਸ ਸਮਝਾ ਦੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।